ਐਵਰੀਵਨ, ਕਿੱਦਾਂ ਹੋ ਜੀ ਸਾਰੇ? ਹੋਪ ਸੋ ਤੁਸੀਂ ਸਾਰੇ ਬਿਲਕੁਲ ਬਿਲਕੁਲ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਦੇ ਵੀ ਆਰਡਰ ਵਾਲੇ ਸੂਟ ਨੇ ਇਹ। ਮੇਰੇ ਵੱਡੇ ਭੈਣ ਗੁਰਮੀਤ ਕੌਰ ਦੇ ਸੂਟ ਹੈਗੇ ਨੇ Sweden ਤੋਂ, ਉਹਨਾਂ ਦੇ ਸੂਟ ਜਾਣੇ ਨੇਗੇ। ਮੈਨੂੰ ਕਦੇ ਵੀ ਉਹਨਾਂ ਨਾਲ ਗੱਲ ਕਰਕੇ ਇਹ ਨਹੀਂ ਲੱਗਿਆ ਕਿ ਉਹ ਮੇਰੇ ਕਸਟਮਰ ਨੇਗੇ। ਵੈਸੇ ਮੈਨੂੰ ਤੁਹਾਡੇ ਕਿਸੇ ਨਾਲ ਵੀ ਨਹੀਂ ਲੱਗਦਾ, ਮੈਨੂੰ ਤੁਸੀਂ ਸਾਰੇ ਬਹੁਤ ਵਧੀਆ ਲੱਗਦੇ ਹੋਗੇ, ਬਟ ਉਹਨਾਂ ਨੂੰ ਮੈਨੂੰ ਉਹਨਾਂ ਤੋਂ ਵੱਡੇ ਭੈਣ ਵਰਗਾ ਪਿਆਰ ਮਿਲਦਾ, ਬਹੁਤ ਵਧੀਆ ਨਾਈਸ ਕੂਲ ਜੋ ਹੈਗੇ ਨੇ। ਤੇ ਉਹਨਾਂ ਦੇ ਸੂਟ ਰੈਡੀ ਹੋਏ ਸੀਗੇ ਤੇ ਆਪਾਂ ਉਹਨਾਂ ਨੂੰ ਡਿਸਪੈਚ ਕਰਾਂਗੇ। ਤੇ ਉਸ ਤੋਂ ਬਾਅਦ ਆਪਣਾ ਜਿਹੜਾ ਸੂਟ ਰੈਡੀ ਹੋਏ ਨੇ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਸਟਿਚਿੰਗ। ਤੇ ਇਹ ਵਾਲਾ ਪਿਓਰ ਟਿਸਟਾ ਬ੍ਰਾਂਡ ਦੀ ਕਰੇਪ ਸੀ ਦਾਣੇਦਾਰ, ਜਿਹੜੀ ਰੈਡੀ ਹੋਇਆ ਸੂਟ ਉਹਨਾਂ ਦਾ। ਆਪਾਂ ਨੇ ਜਸਟ ਪੋਟਲੀ ਬਟਨ ਲਗਵਾਏ ਨੇਗੇ, ਫਿਨਿਸ਼ਿੰਗ ਪੱਟੀ ਲਗਵਾਈ ਹੈ ਤੇ ਐਦਾਂ ਆਪਾਂ ਨੇ ਚੰਪਾ ਲੇਸ ਨਾਲ, ਕਿਉਂਕਿ ਇਹਦੇ ਤੇ ਕੁਝ ਜ਼ਿਆਦਾ ਲੇਸ ਵਗੈਰਾ ਚੰਗੀ ਵੀ ਨਹੀਂ ਲੱਗਣੀ ਸੀਗੀ, ਪਿਓਰ ਦਾ ਸੂਟ ਹੈਗਾ। ਤੇ ਇਹ ਹੋ ਗਿਆ ਉਹਨਾਂ ਦੀ ਸਲੀਵਸ ਤੇ ਇਹਨਾਂ ਦੀ ਜਿਹੜੀ ਕਰੇਪ ਦੀ ਰਹੂਗੀ ਬਾਟਮ, ਬਾਟਮ ਦੇ ਉੱਤੇ ਵੀ ਆਪਾਂ ਇਦਾਂ ਚੰਪਾ ਲੇਸ ਨਾਲ ਡਿਜ਼ਾਈਨ ਕੀਤਾ ਹੈਗਾ। ਪਿਓਰ ਕਰੇਪ ਦੀ ਬਾਟਮ ਰਹੂਗੀ। ਤੇ ਜਿਹੜਾ ਦੁਪੱਟਾ ਹੈਗਾ, ਦੁਪੱਟਾ ਰਹੂਗਾ ਜੀ ਪਿਓਰ ਕਮਲ ਚਨੂਨ ਦਾ ਦੁਪੱਟਾ ਰਹੂਗਾ। ਤੇ ਦੁਪੱਟੇ ਤੇ ਵੀ ਆਪਾਂ ਨੇ ਜਿਹੜੀ ਫਿਨਿਸ਼ਿੰਗ ਕਰਵਾਈ ਹੈ, ਸਕਿਨ ਕਲਰ ਦਾ ਉਹਨਾਂ ਨੇ ਦੁਪੱਟਾ ਕਿਹਾ ਸੀ, ਆਪਣਾ ਰੈਡੀ ਕਰਵਾਤਾ। ਤੇ ਰਾਣੀ ਸ਼ੇਡ ਦੀ ਮੈਂ ਨਾ ਇਹ ਬਰੋਕਟ ਦੀ ਹੀ, ਉਹਨਾਂ ਨੇ ਭੈਣ ਨੇ ਕਿਹਾ ਵੀ ਨਹੀਂ ਸੀਗਾ, ਬਟ ਮੈਨੂੰ ਆਪ ਤੋਂ ਹੀ ਜਿਹੜੀ ਚੀਜ਼ ਮੈਨੂੰ ਕਈ ਵਾਰ ਕੁਛ ਕੁ ਗੱਲਾਂ ਤੁਹਾਡੀਆਂ ਵੀ ਇਦਾਂ ਹੁੰਦੀਆਂ ਨੇ ਵੀ ਜਿਹੜੀਆਂ ਤੁਸੀਂ ਮੈਨੂੰ ਕਹਿੰਦੇ ਹੋ ਜੀ ਇਹ ਲਗਵਾ ਦਿਓ, ਉਹ ਮੈਨੂੰ ਲੱਗਦਾ ਹੁੰਦਾ ਵੀ ਇਹ ਸਹੀ ਨਹੀਂ ਹੈਗਾ, ਤਾਂ ਮੈਂ ਆਪਣੇ ਅਕੋਰਡਿੰਗ ਕਰਵਾ ਦਿੰਦੀ ਹੁੰਦੀ ਹੈਗੀ। ਤੇ ਆਪਾਂ ਨੇ ਨਾ ਬਰੋਕਟ ਦੀ ਜਿਹੜੀ ਖੀਨ ਖਾਬ ਦੀ ਤੇ ਜਿਹੜੀ ਫਿਨਿਸ਼ਿੰਗ ਪੱਟੀ ਦਿੱਤੀ ਹੈ। ਮੈਂ ਕਦੇ ਸਸਤਾ ਮਹਿੰਗਾ ਨਹੀਂ ਸੋਚਦੀ ਹੁੰਦੀ ਜਦੋਂ ਮੈਂ ਕੰਮ ਕਰਦੀ ਹਾਂ। ਤੇ ਬਹੁਤ ਸੋਹਣੀ ਜਿਹੜੀ ਇਹਦੇ ਨਾਲ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੈ ਤੇ ਬਰੋਕਟ ਦੀ ਦਿੱਤੀ ਹੈਗੀ ਆਪਾਂ ਨੇ ਫਿਨਿਸ਼ਿੰਗ ਪੱਟੀ। ਮੈਂ ਕੋਈ ਸਿੰਪਲ ਕੱਪੜਾ ਨਹੀਂ ਵਰਤਿਆ ਹੈਗਾ, ਮੈਂ ਕਿਹਾ ਵੀ ਉਹਨਾਂ ਦਾ ਵਧੀਆ ਸੂਟ ਹੈ ਤੇ ਵਧੀਆ ਹੀ ਬਣਾ ਦਿੰਦੇ ਹੈਗੇ। ਤੇ ਲਓ ਜੀ, ਫਸਟ ਸੂਟ ਇਹ ਹੋ ਗਿਆ ਉਹਨਾਂ ਦਾ। I hope ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ, ਭੈਣ ਵੀਡੀਓ ਦੇਖ ਰਹੇ ਹੋਣਗੇ ਤੇ ਉਹ ਕਮੈਂਟਸ ਵੀ ਕਰਨਗੇ। ਉਹ ਮੇਰੇ ਹਰ ਇੱਕ ਵੀਡੀਓ ਤੇ ਕਮੈਂਟ ਕਰਦੇ ਨੇ, ਹਰ ਇੱਕ ਵੀਡੀਓ ਤੇ ਬਹੁਤ ਜ਼ਿਆਦਾ ਉਹ ਹੌਸਲਾ ਦਿੰਦੇ ਨੇਗੇ। ਤੇ ਨੈਕਸਟ ਸੂਟ ਆਪਣਾ ਇਹ ਸੀਗਾ। ਇਹ ਵਾਲਾ ਆਪਾਂ ਨੇ ਦੋ ਸ਼ਰਟਾਂ ਹੀ ਆਈਆਂ ਸੀਗੀ ਆਪਣੇ ਕੋਲੇ, ਰੈੱਡ ਐਂਡ ਬਲੂ, ਤੇ ਇਹਨੂੰ ਆਪਣਾ ਕੁੜਤਾ ਟਾਈਪ ਦੇ ਵਿੱਚ ਬਣਾ ਦਿੱਤਾ ਹੈਗਾ, ਵੀ ਨੈਕ ਬਣਾ ਕੇ ਐਦਾਂ ਕੁੜਤਾ ਪੱਟੀ ਤੇ ਜਸਟ ਸਿੰਪਲ ਬਣਾਇਆ ਹੈਗਾ, ਬਹੁਤ ਸੋਹਣਾ। ਤੇ ਇਹ ਹੋ ਗਿਆ ਜੀ ਇਹਨਾਂ ਦੀ ਬਾਟਮ ਹੋ ਗਈ। ਬਾਟਮ ਦੇ ਵਿੱਚ ਆਪਾਂ ਨੇ ਇਦਾਂ ਜਿਹੜੀ ਬੁਕਰਮ ਪਾਈ ਹੈ ਕੱਟ ਵਰਕ ਕਰਵਾ ਕੇ। ਤੇ ਜਿਹੜਾ ਉਹਨਾਂ ਦਾ ਦੁਪੱਟਾ ਹੈਗਾ, ਚਲੋ ਮੈਂ ਨਾ ਖੋਲਾਂ, ਚਨੂਨ ਦਾ ਦੁਪੱਟਾ ਹੈਗਾ ਉਹਦੇ ਵਾਲਾ ਮਕੈਸ਼ ਵਾਲਾ, ਕਿਉਂਕਿ ਇਹਦੇ ਵਿੱਚ ਗੋਲਡਨ ਸੀਗਾ, ਇਸ ਕਰਕੇ ਮੈਂ ਜਿਹੜਾ ਦੁਪੱਟਾ ਵੀ ਮਕੈਸ਼ ਵਾਲਾ ਚੂਜ਼ ਕੀਤਾ, ਕਿਉਂਕਿ ਦੁਪੱਟੇ ਵਗੈਰਾ ਮੈਂ ਆਪਣੇ ਅਕੋਰਡਿੰਗ ਹੀ ਕਰ ਦਿੰਦੀ ਹੁੰਦੀ ਹੈਗੀ। ਇਹਦੇ ਵਿੱਚ ਗੋਲਡਨ ਸੀਗਾ ਬਣਿਆ ਹੋਇਆ ਫੋਇਲਿੰਗ, ਇਸ ਲਈ ਮੈਂ ਗੋਲਡਨ ਮਕੈਸ਼ ਵਾਲਾ ਦੁਪੱਟਾ ਤੇ ਗੋਲਡਨ ਬਰੀਕ ਜੀ ਲੇਸ ਲੈ ਕੇ ਬਹੁਤ ਸੋਹਣਾ ਡਿਜ਼ਾਈਨ ਕਰ ਦਿੱਤਾ ਹੈਗਾ ਆਪਾਂ ਨੇ।
ਬਾਕੀ ਤੁਹਾਡੇ ਕਿੱਦਾਂ ਪਸੰਦ ਆਉਂਦੇ ਨੇ ਭੈਣਾਂ ਦੇ, ਸਭ ਤੋਂ ਵੱਡੀ ਗੱਲ ਮੈਂ ਤੁਹਾਡੀ ਹੈ ਕਿ ਤੁਹਾਡੇ ਪਸੰਦ ਆਣੇ ਚਾਹੀਦੇ ਨੇ ਜੀ, ਤੁਸੀਂ ਖੁਸ਼ ਹੋ ਜਾਓ। ਕੱਲ੍ਹ ਵਾਲੀ ਵੀਡੀਓ ਪਾਈ ਸੀ ਜਿਹੜੇ ਮੈਮ ਦਾ ਗਿਆ ਸੀਗਾ ਬਾਹਰ, ਉਹਨਾਂ ਨੇ ਵੀ ਵੀਡੀਓ ਦੇਖੀ ਤੇ ਉਹਨਾਂ ਨੇ ਮੈਨੂੰ ਸਪੈਸ਼ਲੀ ਫੋਨ ਕੀਤਾ ਕਿ ਤੁਸੀਂ ਵੱਟ ਕੱਢੇ ਪਏ ਆ ਸਾਡੇ ਸੂਟਾਂ ਦੇ। ਉਹਨਾਂ ਨੇ ਵੀ ਮੈਨੂੰ ਅੱਜ ਸਪੈਸ਼ਲ ਫੋਨ ਕੀਤਾ, ਉਹਨਾਂ ਨੂੰ ਬਹੁਤ ਪਸੰਦ ਆਏ, ਉਹਨਾਂ ਦੀ ਬੇਟੀ ਨੂੰ ਵੀ ਬਹੁਤ ਪਸੰਦ ਆਏ। ਬਾਕੀ ਉਹਨਾਂ ਤੱਕ ਜਦੋਂ ਪਹੁੰਚਣਗੇ ਉਹ ਦੱਸਣਗੇ। ਯੂ ਐਸ ਏ ਵਾਲਿਆਂ ਦਾ ਵੀ ਪਹੁੰਚ ਚੁੱਕਿਆ ਹੈਗਾ, ਉਹ ਵੀ ਕੱਲ੍ਹ ਟਰਾਈ ਕਰ ਲੈਣਗੇ। ਲਓ ਜੀ, ਇਹਦੇ 'ਚ ਆਪਾਂ ਨੇ ਐਦਾਂ ਜਸਟ ਸਿੰਪਲ ਕੀਤਾ ਹੈਗਾ ਤੇ ਇਹਦੇ ਤੇ ਸਾਰਾ ਸਿੰਗਲ ਟਾਂਕੇ ਦੀ ਐਮਬੋਡਰੀ ਹੋਈ ਹੈ ਤੇ ਆਪਾਂ ਨੇ ਫਿਨਿਸ਼ਿੰਗ ਪੱਟੀ ਦਿੱਤੀ ਹੈਗੀ ਬਲੈਕ ਕਲਰ ਦੀ। ਤੇ ਆਪਾਂ ਟਾਪਟਾ ਲਗਵਾ ਦਿੱਤਾ ਸੀਗਾ। ਇਹ ਮੈਂ ਮੈਮ ਨੂੰ ਬਿਨਾਂ ਪੁੱਛੇ ਲਗਾਤਾ ਸੀ ਕਿਉਂਕਿ ਇਹ ਲਾਈਟ ਕਲਰ ਸੀ, ਮੈਨੂੰ ਪਤਾ ਸੀ ਕਾਟਨ ਵਿੱਚੋਂ ਦੀ ਸੀ ਥਰੂ ਹੋਊਗਾ, ਫਿਰ ਆਪਾਂ ਨੂੰ ਸੂਟ ਪਾਣਾ ਔਖਾ ਹੋ ਜਾਂਦਾ ਹੈਗਾ। ਖਾਸ ਕਰਕੇ ਆਪਾਂ ਪੰਜਾਬਣਾਂ ਥੋੜ੍ਹਾ ਇਹ ਚੀਜ਼ਾਂ ਨੂੰ ਬਹੁਤ ਜ਼ਿਆਦਾ ਧਿਆਨ 'ਚ ਰੱਖਦੇ ਆਂਗੇ। ਤੇ ਇਹ ਵਾਲਾ ਇਹਦੇ ਵਿੱਚ ਆਪਾਂ ਨੇ ਇਹਦਾ ਪਿਨ ਟੈਕਸ ਪਾ ਕੇ ਪਿਨ ਟੈਕਸ ਪਾ ਕੇ ਇਹਦਾ ਬਾਟਮ ਤਿਆਰ ਕੀਤੀ, ਇੱਥੇ ਲੇਸ ਪਾਤੀ, ਪੌਂਚਾ ਬਿਨਾਂ ਬੰਨੇ ਪੌਂਚਾ, ਸਟ੍ਰੇਟ ਬਾਟਮ ਹੈਗੀ ਇੱਦਾਂ ਆਪਾਂ ਨੇ। ਤੇ ਜਿਹੜਾ ਬਹੁਤ ਹੀ ਸੋਹਣਾ ਜਿਹਾ ਦੁਪੱਟਾ ਰੈਡੀ ਕਰਕੇ ਉਹਦੇ ਤੇ ਬਲੈਕ ਕਲਰ ਦੀ ਬਹੁਤ ਜ਼ਿਆਦਾ ਸੋਹਣੀ ਆਪਾਂ ਨੇ ਜਿਹੜੀ ਲੇਸ ਲਗਾ ਦਿੱਤੀ ਹੈ। ਮੈਂ ਸੱਚ 'ਚ ਆਪਣੇ ਦਿਲੋਂ ਬਹੁਤ ਜ਼ਿਆਦਾ ਕੋਸ਼ਿਸ਼ ਕਰਦੀ ਹਾਂ ਕਿ ਕੰਮ ਸੋਹਣਾ ਹੋਵੇ। ਮੈਂ ਕਦੇ ਵੀ ਪੈਸੇ ਵੱਲ ਨਹੀਂ ਦੇਖਦੀ ਹੈਗੀ ਕਿ ਇਹ 'ਤੇ ਵੱਧ ਲੱਗ ਰਿਹਾ, ਘੱਟ ਲੱਗ ਰਿਹਾ ਹੈਗਾ। ਬਹੁਤ ਸਾਰੀਆਂ ਚੀਜ਼ਾਂ ਮੈਂ ਆਪਣੇ ਅਕੋਰਡਿੰਗ ਕਰਦੀ ਨਹੀਂ ਹੁੰਦੀ ਹੈਗੀ, ਮੈਨੂੰ ਇਹ ਹੁੰਦਾ ਵੀ ਭੈਣਾਂ ਨੂੰ ਪਸੰਦ ਆਉਣੇ ਚਾਹੀਦੇ ਨੇਗੇ। ਤੇ ਨੈਕਸਟ ਸੂਟ ਉਹਨਾਂ ਦਾ, ਇਹ ਵੀ ਬਹੁਤ ਸੋਹਣਾ ਸੂਟ ਰੈਡੀ ਹੋਇਆ ਹੈਗਾ, ਬਹੁਤ ਪਿਆਰਾ ਸੂਟ ਹੈ ਜੀ, ਬਹੁਤ ਜ਼ਬਰਦਸਤ ਸੂਟ ਰੈਡੀ ਹੋਇਆ ਉਹਨਾਂ ਦਾ, ਪਸ਼ਮੀਨਾ ਸਿਲਕ ਦੇ ਉੱਤੇ ਸਾਰਾ ਚਾਵਲ ਟਾਂਕੇ ਨਾਲ ਐਦਾਂ ਬਣਿਆ ਹੋਇਆ ਹੈਗਾ ਤੇ ਨਾਲ ਗੋਟਾ ਪੱਤੀ ਦਾ ਕੰਮ ਕੀਤਾ ਗਿਆ ਜੀ, ਗੋਟਾ ਪੱਤੀ ਦਾ ਕੰਮ ਕੀਤਾ ਹੈ। ਸਲੀਵਸ ਬਹੁਤ ਹੈਵੀ ਨੇ ਉਹਨਾਂ ਦੀਆਂ, ਸਲੀਵਸ ਬਹੁਤ ਜ਼ਿਆਦਾ ਹੈਵੀ ਨੇ, ਸਾਰਾ ਗੋਟਾ ਪੱਤੀ ਦਾ ਕੰਮ ਹੈ ਜੀ ਇਹ। ਤੇ ਜਿਹੜਾ ਆਪਾਂ ਨੇ ਜਿਵੇਂ ਇਹਦਾ ਵਰਕ ਸੀਗਾ ਉਹਦੇ ਅਕੋਰਡਿੰਗ ਆਪਾਂ ਨੇ ਬਰੀਕ ਜਿਹੀ ਪਾਈਪਿੰਗ ਦਿੱਤੀ ਹੈ, ਬਹੁਤ ਸੋਹਣੀ। ਤੇ ਬੈਕ ਨੈਕ ਦੇ ਉੱਤੇ ਆਪਾਂ ਨੇ ਬਟਨ ਡਿਜ਼ਾਈਨ ਕਰਵਾਇਆ ਹੈਗਾ ਕੀ ਹੋਲ ਬਣਾ ਕੇ। ਤੇ ਇਹਨਾਂ ਦਾ ਜਿਹੜਾ ਆਪਾਂ ਨੇ, ਕਿਉਂਕਿ ਇਹ ਨਾ ਜਿਹੜਾ ਪਸ਼ਮੀਨਾ ਹੈਗਾ ਇਹ ਰਿਵਰਸੀਬਲ ਹੈ, ਦੋਨੋਂ ਸਾਈਡ ਤੋਂ ਬਣ ਜਾਂਦਾ, ਇਸ ਕਰਕੇ ਆਪਾਂ ਨੇ ਜਿਹੜਾ ਇਹਨਾਂ ਦਾ ਦੂਜੀ ਸਾਈਡ ਸੀਗੀ ਉਹਦੀ ਬਾਟਮ ਬਣਾ ਕੇ ਬਾਟਮ ਦੇ ਉੱਤੇ ਵੀ ਐਮਬੋਡਰੀ ਕਰਵਾ ਦਿੱਤੀ ਹੈਗੀ। ਇਹਦੀ ਸਾਈਡ ਚੇਂਜ ਕਰਤੀ ਸੂਟ ਦੀ। ਤੁਸੀਂ ਐਦਾਂ ਵੀ ਕਰਵਾ ਸਕਦੇ ਹੋ, ਜਦੋਂ ਤੁਸੀਂ ਡਬਲ ਟੋਨ ਪਸ਼ਮੀਨਾ ਲੈਂਦੇ ਹੋ, ਵਰਕ ਕਰਵਾਉਂਦੇ ਹੋ, ਤਾਂ ਤੁਸੀਂ ਸਾਈਡ ਚੇਂਜ ਕਰਵਾ ਕੇ ਵੀ ਚੀਜ਼ ਰੈਡੀ ਕਰਵਾ ਸਕਦੇ ਹੋਗੇ। ਜ਼ਰੂਰੀ ਨਹੀਂ ਸਾਰਾ ਇੱਕੋ ਨਾਲ ਦਾ ਸੂਟ ਬਣਾਉਣਾ, ਕੁਛ ਗ੍ਰੇਸਫੁਲ ਜਿਹਾ ਅਲੱਗ ਤੋਂ ਬਣ ਜਾਂਦਾ ਹੈਗਾ। ਬਹੁਤ ਜ਼ਿਆਦਾ ਸੋਹਣਾ ਉਹਨਾਂ ਦਾ ਸੂਟ ਹੈ ਜਿਹੜਾ ਰੈਡੀ ਹੋਏਗਾ। ਤੇ ਇਹਦੇ ਨਾਲ ਵੀ ਜਿਹੜਾ ਮੈਂ ਦੁਪੱਟਾ ਕੀਤਾ ਹੈਗਾ ਉਹ ਪਿਓਰ ਚਨੂਨ ਦਾ ਕੀਤਾ ਹੈ ਜੀ, ਕਮਲ ਚਨੂਨ ਦਾ, ਕਿਉਂਕਿ ਮੈਨੂੰ ਇਹ ਸੂਟ ਬਹੁਤ ਸੋਹਣਾ ਲੱਗਿਆ ਸੀ। ਮੈਂ ਕਿਹਾ ਦੁਪੱਟੇ ਪਿੱਛੇ ਕੰਮ ਨਹੀਂ ਛੱਡਦੇ ਹੈਗੇ ਹੁਣ ਆਪਾਂ।
ਦੁਪੱਟਾ ਸੋਹਣਾ ਕਰ ਦਿੰਨੇ ਆਂਗੇ। ਪਿਓਰ ਕਮਲ ਚਨੂਨ ਦਾ ਖੁੱਲਾ ਡੁੱਲਾ ਦੁਪੱਟੇ ਆਪਣੇ ਸਾਰੇ ਖੁੱਲੇ ਡੁੱਲੇ ਮਿਲਣਗੇ ਤੁਹਾਨੂੰ, ਢਾਈ ਮੀਟਰ ਤੋਂ ਵੱਧ ਲੈਂਥ ਮਿਲੂਗੀ ਜਿਨ੍ਹਾਂ ਦੀ। ਤੇ ਜਿਹੜਾ ਇਹਦੇ ਤੇ ਲੇਸ ਲਗਾਈ ਹੈ, ਜਿਵੇਂ ਨਾ ਆਪਾਂ ਨੇ ਇਹਦੀ ਪਾਈਪਿੰਗ ਦਿੱਤੀ ਸੀ ਕਲਰਫੁੱਲ, ਸਾਰੇ ਕਲਰਾਂ ਦੇ ਵਿੱਚ ਵਿੱਚ ਗੋਲਡਨ ਸ਼ਾਈਨਿੰਗ ਦੇ ਰਿਹਾ ਸੀਗਾ, ਕਿਉਂਕਿ ਗੋਟਾ ਪੱਤੀ ਦਾ ਕੰਮ ਸੀ ਇਹਦੇ ਉੱਤੇ। ਉੱਦਾਂ ਮੈਂ ਥੋੜੀ ਜਿਹੀ ਹਲਕੀ ਲੈ ਕੇ, ਬਰੋਡ 'ਚ ਲੈ ਕੇ ਹਲਕੀ ਜੀ, ਉਹ ਜ਼ਿਆਦਾ ਬਰੀਕ ਸੀਗੀ, ਮੈਂ ਸੇਮ ਪਾਈਪਿੰਗ ਨਾਲ ਦੀ ਇਹਨਾਂ ਦੇ ਉੱਤੇ ਲੇਸ ਲਗਾਈ ਹੈ। ਮੈਨੂੰ ਬਹੁਤ ਜ਼ਿਆਦਾ ਇਹ ਚੀਜ਼ਾਂ, ਮੈਂ ਖੁਦ ਅੱਜ ਇੱਕ ਮੈਮ ਦਾ ਸੂਟ, ਉਹ ਆਪਾਂ ਬਾਅਦ ਚ ਦਿਖਾਵਾਂਗੇ ਜਦੋਂ ਰੈਡੀ ਹੋ ਗਿਆ। ਉਹਨਾਂ ਨੇ ਮੈਨੂੰ ਪਹਿਲਾਂ ਮੈਂ ਉਹਨਾਂ ਨੂੰ ਦੋ ਤਿੰਨ ਲੈਸਾਂ ਦਿਖਾਈਆਂ, ਉਹਨਾਂ ਨੇ ਮੈਨੂੰ ਹੋਰ, ਬਟ ਮੈਂ ਹਜੇ ਉਹਨਾਂ ਨਾਲ ਗੱਲ ਵੀ ਕਰਨੀ ਹੈ। ਮੈਨੂੰ ਖੁਦ ਨੂੰ ਇਹ ਲੱਗਿਆ ਕਿ ਇਹ ਚੀਜ਼ ਸੋਹਣੀ ਨਹੀਂ ਲੱਗਣੀ ਹੈਗੀ। ਮੈਂ ਆਪਦੇ ਆਪ ਪੰਜ ਮੀਟਰ ਸੂਟ ਦੇ ਵਿੱਚੋਂ ਸਟੱਫ ਕੱਟ ਕੇ ਉਹਦੇ ਤੇ ਜਿਹੜੀ ਚੀਜ਼ ਕਰਵਾ ਰਹੀ ਹੈਗੀ, ਸਟੱਫ ਚੋਂ ਪੰਜ ਮੀਟਰ ਚੋਂ ਮੈਂ ਉਹਨਾਂ ਦੀ ਜਿਹੜਾ ਦੁਪੱਟਾ ਰੈਡੀ ਕਰਵਾ ਰਹੀ, ਉਹ ਬਾਅਦ ਚ ਦਿਖਾਵਾਂਗੇ ਉਹਨਾਂ ਨੂੰ। ਤੇ ਮੈਨੂੰ ਖੁਦ ਨੂੰ ਇਹ ਚੀਜ਼ ਹੁੰਦੀ ਹੈ ਵੀ ਨਹੀਂ, ਕੰਮ ਵਧੀਆ ਹੋਣਾ ਚਾਹੀਦਾ। ਇਹ ਪਿਓਰ ਪਸ਼ਮੀਨੇ ਵਾਲੇ ਸੂਟ ਨੇ ਜੀ, ਪਿਓਰ ਪਸ਼ਮੀਨੇ ਦਾ ਸੂਟ ਸੀਗਾ ਜੀ। ਇਹਦੇ ਵਿੱਚ ਆਪਣੇ ਕੋਲੇ ਨਾ ਹੁਣ ਦੁਬਾਰਾ ਰਿਪੀਟ ਚ ਆਏ ਸੀ, ਉਹਦੇ ਵਿੱਚੋਂ ਦੋ ਸੂਟ ਪਏ ਐ। ਜੇ ਤੁਸੀਂ ਪਿਓਰ ਪਸ਼ਮੀਨਾ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋਗੇ। ਪਿਓਰ ਪਸ਼ਮੀਨੇ ਦਾ ਸੂਟ ਸੀਗਾ ਇਹ, ਟਿਸਟਾ ਬ੍ਰਾਂਡ ਦਾ। ਐਦਾਂ ਆਪਾਂ ਨੇ ਇਹਦੇ ਤੇ ਸਵੀਟ ਹਾਰਟ ਵਾਲਾ ਨੈਕ ਬਣਾ ਕੇ, ਤੇ ਲੇਸ ਬਹੁਤ ਸੋਹਣੀ ਹੈ। ਲੇਸ ਦੇਖੋ, ਐਦਾਂ ਲੱਗ ਰਿਹਾ ਜਿਵੇਂ ਵਰਕ ਕਰਵਾਇਆ ਹੁੰਦਾ ਹੈਗਾ, ਬਹੁਤ ਸੋਹਣੀ ਲੇਸ ਹੈ ਜੀ। ਤੇ ਸੂਟ ਦੇ ਉੱਤੇ ਆਪਾਂ ਸ਼ਰਟ ਦੇ ਵਿੱਚੋਂ ਪੈਚ ਵਰਕ ਕਰਵਾ ਦਿੱਤਾ ਸੀਗਾ। ਜਿਹੜਾ ਇਹਦਾ ਦੁਪੱਟਾ ਹੈਗਾ, ਦੁਪੱਟਾ ਇਹਨਾਂ ਦਾ ਰਹੂਗਾ ਜੀ ਟੈਬੀ ਦਾ, ਟੈਬੀ ਦਾ ਦੁਪੱਟਾ ਕਰਵਾਤਾ ਸੀਗਾ ਆਪਾਂ ਨੇ।
ਮੈਂ ਦੁਪੱਟਾ ਦਾ ਨਾ ਹੀ ਖੋਲੋ, ਦੁਪੱਟਾ ਦਾ ਨਾ ਹੀ ਖੋਲੋ।
ਹੂੰ ਨਹੀਂ ਨਹੀਂ, ਚਲੋ ਸੋਹਣੇ ਪਤਾ ਲੱਗ ਜਾਂਦਾ ਨਾ। ਟੈਬੀ ਦਾ ਦੁਪੱਟਾ ਹੈ, ਟਾਈ ਡਾਈ ਕਰਵਾ ਕੇ ਤੇ ਐਦਾਂ ਆਪਾਂ ਨੇ ਲੇਸ ਲਗਵਾ ਦਿੱਤੀ ਸੀ। ਸੇਮ ਜਿਹੜੀ ਸ਼ਰਟ ਤੇ ਲਗਵਾਈ ਸੀ ਸੇਮ ਲੇਸ ਇਹ ਤੇ ਘੱਟ ਵਾਲੀ ਬਰੋਡ, ਕਿਉਂਕਿ ਜ਼ਿਆਦਾ ਬਰੋਡ ਸੋਹਣੀ ਨਹੀਂ ਲੱਗਣੀ ਸੀਗੀ, ਇਸ ਕਰਕੇ ਮੈਂ ਇਦਾਂ ਲੇਸ ਲਗਵਾ ਦਿੱਤੀ ਸੀ ਕਟਿੰਗ ਕਰਵਾ ਕੇ। ਬਹੁਤ ਸੋਹਣਾ ਸੂਟ ਇਹ ਵੀ ਰੈਡੀ ਹੋਇਆ ਜੀ। ਐਂਡ ਨੈਕਸਟ ਸੂਟ ਜਿਹੜਾ ਉਹਨਾਂ ਦਾ ਹੋਇਆ ਜੀ ਵੈਲਵਟ ਦਾ, ਵੈਲਵਟ ਦਾ ਸੂਟ ਹੈ। ਤੇ ਦੁਪੱਟਾ ਵੀ ਮੈਂ ਉਹਨਾਂ ਨੂੰ ਬਿਨਾਂ ਪੁੱਛੇ ਹੀ ਸ਼ਾਈਨਿੰਗ ਵਾਲਾ ਕਰਵਾਤਾ ਸੀਗਾ। ਮੈਨੂੰ ਉਮੀਦ ਹੈ ਮੇਰੀ ਭੈਣ ਨੂੰ ਪਸੰਦ ਆਣ ਸੂਟ ਜਦੋਂ ਉਹ ਵੀਡੀਓ ਚੈੱਕ ਕਰਨ। ਇਹਦੇ ਤੇ ਮੈਂ ਕੁਝ ਖਾਸ ਨਹੀਂ ਕਰਵਾਇਆ ਸੀਗਾ ਵੈਲਵਟ ਦੇ ਸੂਟ ਦੇ ਉੱਤੇ, ਕਿਉਂਕਿ ਵੈਲਵਟ ਦੇ ਸੂਟ ਦੇ ਉੱਤੇ ਕੁਝ ਜ਼ਿਆਦਾ ਕਰਵਾਉਣ ਦੀ ਨੀਡ ਨਹੀਂ ਹੁੰਦੀ ਤੇ ਲੇਸ ਦੀ ਫਿਨਿਸ਼ਿੰਗ ਘੱਟ ਆਉਂਦੀ ਹੁੰਦੀ ਹੈਗੀ। ਤੇ ਬਹੁਤ ਸੋਹਣਾ ਸੂਟ ਹੈ, ਸਿੰਪਲ ਸੋਬਰ ਜਿਹਾ। ਲਾਈਕਰਾ ਦੀ ਜਿਹੜੀ ਮੈਂ ਇਹਤੇ ਲਾਈਨਿੰਗ ਲਗਵਾ ਦਿੱਤੀ ਹੈਗੀ, ਜਸਟ ਐਦਾਂ ਹੋਲਸ ਬਣਾ ਕੇ ਅੱਗੇ ਡਿਜ਼ਾਈਨ ਕਰਵਾ ਦਿੱਤਾ ਨੈਕ ਦੇ ਉੱਤੇ ਆਪਾਂ ਨੇ। ਤੇ ਬਾਟਮ ਹੈਗੀ ਇਹਨਾਂ ਦੀ, ਤੇ ਜਿਹੜਾ ਦੁਪੱਟਾ ਹੈਗਾ, ਦੁਪੱਟਾ ਮੈਨੂੰ ਇਹਦੇ ਵਿੱਚ ਸ਼ਾਈਨਿੰਗ ਹੈ ਨਾ ਵੈਲਵਟ ਦੇ ਵਿੱਚ, ਸ਼ਾਈਨਿੰਗ ਵਾਲਾ ਦੁਪੱਟਾ ਮੈਂ ਲੈ ਕੇ, ਜਿਹੜੇ ਇਹ ਦੁਪੱਟੇ ਆਪਣੇ ਕੋਲੇ ਨਾ ਜਿਵੇਂ ਪੰਚਮ ਸਿਲਕ ਹੈ, ਜਫੀਰਾ ਸਿਲਕ ਹੈ ਜਾਂ ਵੈਲਵਟ ਦੇ ਸੂਟ ਆਏ ਹੋਏ ਨੇ, ਇਹਨਾਂ ਲਈ ਮੈਂ ਸਪੈਸ਼ਲੀ ਐਮ ਕੇ ਸਿਲਕ ਦੇ ਦੁਪੱਟੇ ਲੈ ਕੇ ਆਈ ਹਾਂ ਜਿਨ੍ਹਾਂ ਦੇ ਵਿੱਚ ਸ਼ਾਈਨਿੰਗ ਬਹੁਤ ਹੁੰਦੀ ਹੈ। ਇਸ ਲਈ ਮੈਂ ਇਹਦੀ ਦੁਪੱਟਾ ਇਹਦੇ ਨਾਲ ਰੈਡੀ ਕਰਵਾ ਦਿੱਤਾ ਹੈ। ਸੱਚੋ ਮੈਂ ਖੋਲ ਕੇ ਦਿਖਾਨੀ ਹਾਂ, ਮੈਂ ਮੈਮ ਨੂੰ ਬਿਨਾਂ ਪੁੱਛੇ ਇਹ ਚੀਜ਼ ਵੀ ਕਰਾਈ ਹੈ, ਭੈਣ ਨੂੰ ਮੇਰੀ ਨੂੰ।
ਤੇ ਮੈਂ ਐਦਾਂ ਇਹਨਾਂ ਦੇ ਦੁਪੱਟੇ ਦੇ ਉੱਤੇ ਐਦਾਂ ਬਹੁਤ ਸੋਹਣੀਆਂ ਛਟੀਆਂ ਵਿੱਚ ਸਿੱਧੀਆਂ ਟੇਢੀਆਂ ਪਵਾ ਕੇ ਐਦਾਂ ਬਣਵਾ ਦਿੱਤਾ ਦੁਪੱਟਾ। ਮੈਨੂੰ ਇਹ ਲੱਗਿਆ ਵੀ ਥੋੜਾ ਜਿਹਾ ਹੋਰ ਗ੍ਰੇਸ ਬਣ ਜੂਗੀ ਸੂਟ ਦੀ, ਕਿਉਂਕਿ ਦੁਪੱਟਿਆਂ ਤੇ ਸੂਟਾਂ ਦੀ ਗ੍ਰੇਸ ਹੁੰਦੀ ਹੈਗੀ। ਮੈਨੂੰ ਦੁਪੱਟਿਆਂ ਤੇ ਖੁਦ ਨੂੰ ਇਹ ਹੁੰਦਾ, ਮੈਂ ਆਪਣੇ ਦੁਪੱਟਿਆਂ ਤੇ ਬਹੁਤ ਰੀਝ ਲਾਉਂਦੀ ਆ, ਦੁਪੱਟਿਆਂ ਤੇ ਸੂਟਾਂ ਦੀ ਗ੍ਰੇਸ ਬਣ ਜਾਂਦੀ ਹੈ। ਤੇ ਨੈਕਸਟ ਸੂਟ ਜਿਹੜਾ ਹੋਇਆ ਜੀ, ਇਹ ਉਹਨਾਂ ਨੇ ਨਾ ਕੱਟ ਪੀਸਾਂ 'ਚ ਲਿਆ ਸੀ ਆਪਣੇ ਤੋਂ। ਇੱਕ ਸ਼ਰਟ ਸੀਗਾ, ਉਹਨਾਂ ਨੇ ਕੱਟ ਪੀਸਾਂ 'ਚ, ਕਹਿੰਦੇ ਇਹਨੂੰ ਕੁਛ ਆਪਣੇ ਅਕੋਰਡਿੰਗ ਕਰਵਾ ਦਿਓ ਤੁਸੀਂ। ਮੈਂ ਨਾ ਇਹ ਤੇ ਕੀ ਕੀਤਾ, ਲਾਈਨਿੰਗ ਮੈਂ ਲਗਵਾਤੀ ਵੀ ਬਾਹਰ ਜਾਣਾ ਹੈਗਾ, ਪ੍ਰੋਬਲਮ ਨਾ ਆਵੇ ਕੋਈ। ਇਹਦੇ ਤੇ ਨਾ ਆਪਾਂ ਨੇ ਹੈ ਇੱਥੇ ਇੱਕ ਬਲ ਪਵਾ ਕੇ ਕੁੜਤਾ ਟਾਈਪ, ਸਿੰਪਲ ਦੋ ਬਟਨ, ਨੀਚੇ ਰਾਉਂਡ ਨੈਕ ਰਾਉਂਡ ਬਣਾਤਾ, ਜਿਹੜਾ ਘੇਰਾ ਸੀਗਾ ਗੋਲ ਕਰਵਾਤਾ ਆਪਾਂ ਨੇ, ਕੁੜਤਾ ਸਟਾਈਲ ਬਣਾਤਾ ਉਹਨਾਂ ਦਾ, ਵੈਨ ਨੈਕ ਕਰਵਾ ਕੇ ਕੁੜਤਾ ਸਟਾਈਲ ਕਰਵਾ ਦਿੱਤਾ ਤੇ ਕਫ ਵਾਲੀ ਬਾਜੂ ਕਰਵਾ ਦਿੱਤੀ ਹੈ, ਕਫ ਵਾਲੀ ਕਰਵਾ ਦਿੱਤੀ ਹੈ ਬਾਜੂ। ਇਹ ਉਹਨਾਂ ਨੇ ਮੈਨੂੰ ਕਹਿਤਾ ਸੀ ਜਿੱਦਾਂ ਮਰਜ਼ੀ ਤੁਸੀਂ ਕਰਵਾ ਦਿਓ, ਤਾਂ ਮੈਂ ਬਲ ਵਾਲਾ, ਇਹ ਬਹੁਤ ਸੋਹਣਾ ਲੱਗਦਾ ਹੈਗਾ। ਇਹ ਬਲ ਵਾਲਾ ਜਿਹੜਾ ਹੁੰਦਾ ਨਾ, ਮੇਰਾ ਖੁਦ ਦਾ ਵੀ ਗਰਮੀ ਦਾ ਹੈਗਾ ਸੀਗਾ ਬਣਿਆ ਹੋਇਆ ਕੁੜਤਾ, ਬਹੁਤ ਸੋਹਣਾ ਲੱਗਦਾ। ਇਹਨੂੰ ਬੈਕ ਤੇ ਵੀ ਪਵਾ ਸਕਦੇ ਹੋ ਤੁਸੀਂ, ਜੇ ਇੱਦਾਂ ਇੱਕ ਸਿੰਪਲ ਪਲੇਟਸ ਪਵਾਉਣੀ ਹੈ। ਤੇ ਆਪਾਂ ਨੇ ਕਰਵਾਤਾ ਸੀ ਉਹਨਾਂ ਦਾ ਰਾਮ ਟੈਕਸ ਦੇ, ਇਹ ਪਲਾਜ਼ੋ ਕਰਵਾ ਦਿੱਤਾ ਉਹਨਾਂ ਦਾ ਆਪਾਂ ਨੇ, ਲੂਜ਼ ਜਿਹਾ ਪਲਾਜ਼ੋ ਕਰਵਾਤਾ ਕੁੜਤੇ ਨਾਲ। ਤੇ ਜਿਹੜਾ ਦੁਪੱਟਾ ਹੈਗਾ, ਦੁਪੱਟਾ ਬਹੁਤ ਸੋਹਣਾ ਬਣਿਆ ਉਹਨਾਂ ਦਾ, ਦੁਪੱਟਾ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਬਣੇਗਾ। ਇਹ ਮੈਂ ਟੋਰੀ ਸਿਲਕ ਦਾ ਦੁਪੱਟਾ ਕਰਵਾ ਦਿੱਤਾ ਹੈਗਾ ਦੋ ਕਲਰਾਂ ਦਾ। ਦੇਖੋ ਮੈਂ ਐਵੇਂ ਟੇਢੀਆਂ ਐਦਾਂ ਫੱਟੇ ਪਵਾ ਕੇ ਬਹੁਤ ਸੋਹਣਾ ਦੋ ਹੀ ਕਲਰਾਂ ਦਾ, ਤੇ ਇਹਦੇ ਤੇ ਲੇਸ ਬਹੁਤ ਸੋਹਣੀ ਲਗਵਾਈ ਹੈ, ਬਹੁਤ ਸੋਹਣੀ ਲੇਸ ਹੈ। ਬਹੁਤ ਪਿਆਰਾ ਸੂਟ ਰੈਡੀ ਹੋ ਗਿਆ। ਸਿੰਪਲ ਸੋਬਰ ਜਿਹਾ ਸੀਗਾ ਜਿੱਦਾਂ ਕੱਟ ਪੀਸਾਂ ਦੇ ਵਿੱਚੋਂ, ਬਟ ਸੋਹਣਾ ਬਹੁਤ ਰੈਡੀ ਹੋਇਆ ਇਹ ਸੂਟ। ਐਂਡ ਨੈਕਸਟ ਸੂਟ ਹੈਗਾ ਜਿਹੜਾ ਉਹਨਾਂ ਦਾ, ਇਹ ਇਹਦੇ ਵਿੱਚ ਵੀ ਆਪਣੇ ਕੋਲੇ ਕਲਰ ਮਿਲ ਜਾਣੇ ਨੇ ਤੁਹਾਨੂੰ। ਇਹ ਵੀ ਬਹੁਤ ਸੋਹਣਾ ਸੂਟ ਰੈਡੀ ਹੋਇਆ ਮਸ਼ਲੀਨ ਦਾ, ਤੇ ਇਹਦੇ ਤੇ ਨੈਕ ਤੇ ਆਪਾਂ ਨੇ ਇਦਾਂ ਡਿਜ਼ਾਈਨਿੰਗ ਕਰਵਾ ਦਿੱਤੀ ਹੈਗੀ, ਤੇ ਸ਼ਰਟ ਬਾਟਮ ਨਾਲ ਦਾ ਪੈਚ ਲਗਾਤਾ, ਫਿਰ ਜਿਗ ਜੈਗ ਵਾਲੀ ਲੇਸ ਲਗਵਾਤੀ, ਨੀਚੇ ਔਰਗੈਂਜ਼ਾ ਦੀ ਲੇਸ ਲਗਵਾਤੀ, ਤੇ ਸਲੀਵਸ ਦੇ ਉੱਤੇ ਐਦਾਂ ਲੇਸ ਲਗਵਾ ਦਿੱਤੀ ਹੈ। ਬਾਟਮ ਦੇ ਉੱਤੇ ਆਪਾਂ ਨੇ ਇਦਾਂ ਮਗਜੀ ਕਢਵਾ ਦਿੱਤੀ ਹੈ, ਸਿੰਪਲ ਪਾਈਪਿੰਗ, ਤੇ ਜਿਹੜਾ ਦੁਪੱਟਾ ਇਹਦੇ ਨਾਲ ਹੈਗਾ ਹੀ ਸੀਗਾ ਤੇ ਉਹਨੂੰ ਫਿਨਿਸ਼ਿੰਗ ਕਰਵਾ ਦਿੱਤਾ। ਇਹ ਦੁਪੱਟਾ ਇਹਦੇ ਨਾਲ ਹੀ ਸੀਗਾ ਸੂਟ ਦੇ। ਤੇ ਨੈਕਸਟ ਸੂਟ ਹੈਗਾ ਜਿਹੜਾ, ਇਹਦੇ ਵਿੱਚ ਵੀ ਆਪਣੇ ਕੋਲੇ ਕਲਰ ਮਿਲ ਜਾਣਗੇ ਤੁਹਾਨੂੰ, ਸੇਮ ਸੂਟ ਮਿਲ ਜੂਗਾ। ਤੇ ਇਹ ਵਾਲਾ ਸੂਟ, ਇਹ ਪਿਓਰ ਪਸ਼ਮੀਨੇ ਦੇ ਸੂਟ ਜੋ ਆਪਣੇ ਕੋਲੇ ਆਏ ਨੇਗੇ, ਇਹਦੇ ਤੇ ਹਲਕੀ ਜੀ ਬਰੀਕ ਜੀ, ਮੈਂ ਕੱਲ ਵੀ ਦਿਖਾਤਾ ਸੀ ਵੈਸੇ ਵੀਡੀਓ 'ਚ, ਹਲਕੀ ਜੀ ਬਹੁਤ ਸੋਹਣੀ ਸੇਮ ਕਲਰਾਂ ਦੀ ਪਾਈਪਿੰਗ ਕਢਵਾ ਦਿੱਤੀ ਹੈ। ਤੇ ਇਹ ਵਾਲਾ ਇਹਦਾ ਜਿਹੜਾ ਬਾਟਮ ਹੈ, ਤੇ ਸਿਲਕ ਪਸ਼ਮੀਨੇ ਦੀ ਜਿਹੜੀ ਰਹੂਗੀ ਇਹਦਾ ਦੁਪੱਟਾ ਰਹੂਗਾ ਜੀ।
ਬਹੁਤ ਸੋਹਣਾ ਸਿਲਕ ਪਸ਼ਮੀਨੇ ਦਾ। ਇਹ ਤੇ ਹਜੇ ਮੈਂ ਕੁਛ ਮੈਮ ਨੂੰ ਪੁੱਛਿਆ ਨਹੀਂ, ਵੈਸੇ ਮੈਨੂੰ ਇਹ ਲੱਗਿਆ ਵੀ ਇਹ ਸਿੰਪਲ ਹੀ ਸੋਹਣਾ ਲੱਗਣਾ ਹੈਗਾ। ਤੇ ਨੈਕਸਟ ਸੂਟ ਹੈਗਾ ਜਿਹੜਾ, ਇਹ ਅਨਸਟਿਚ ਹੈਗਾ ਬਨਾਰਸੀ ਸਿਲਕ ਦੇ ਵਿੱਚ। ਇਹਦੇ ਨਾਲ ਦਾ ਇੱਕ ਅਨਸਟਿਚ ਸੂਟ ਆਪਣੇ ਕੋਲੇ ਹੋਰ ਵੀ ਪਿਆ ਹੈਗਾ ਪਰਪਲ ਸ਼ੇਡ ਦਾ, ਜੇ ਕਿਸੇ ਨੇ ਲੈਣਾ ਹੈਗਾ। ਇਹ ਸਾਰੇ ਸੂਟ ਮੇਰੇ ਵੱਡੇ ਭੈਣ ਗੁਰਮੀਤ ਕੌਰ ਦੇ Sweden ਜਾ ਰਹੇ ਨੇਗੇ। I hope, ਮੈਨੂੰ ਬਹੁਤ ਜ਼ਿਆਦਾ ਉਮੀਦ ਹੈਗੀ ਕਿ ਉਹਨਾਂ ਨੂੰ ਪਸੰਦ ਆਣਗੇ ਸਾਰੇ ਸੂਟ, ਤੇ ਇਸ ਉਮੀਦ ਦੇ ਨਾਲ ਆਪਾਂ ਅੱਗੇ ਵਧਦੇ ਹਾਂ ਜੀ। ਤੁਹਾਡਾ ਸਾਰਿਆਂ ਦਾ ਪਿਆਰ ਤੇ ਸਾਰਿਆਂ ਦਾ ਬਲੈਸਿੰਗ, ਮੇਰੇ ਵੱਡਿਆਂ ਦੀਆਂ, ਛੋਟਿਆਂ ਦਾ ਪਿਆਰ ਮੈਨੂੰ ਚਾਹੀਦਾ ਜੀ, ਤਾਂ ਜੋ ਆਪਾਂ ਅੱਗੇ ਵੀ ਸੋਹਣਾ ਤੋਂ ਸੋਹਣਾ ਕੰਮ ਕਰ ਸਕੀਏ। Thank you ਜੀ।